ਸਤਿ ਸ਼੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਕੀਤਾ ਵੱਡਾ ਐਲਾਨ, ਹੁਣ ਪ੍ਰਤੀ ਘਰ ਮਿਲੇਗਾ ਇੰਨਾ ਮੁਆਵਜ਼ਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੌਸਮ ਵਿਭਾਗ ਦੀ ਵੱਡੀ ਚੇਤਾਵਨੀ, ਜ਼ਬਰਦਸਤ ਠੰਡ ਲਈ ਹੋ ਜਾਓ ਤਿਆਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ ਛੁੱਟੀਆਂ ਦਾ ਐਲਾਨ, ਸਕੂਲ ਕਾਲਜ ਸਣੇ ਸਰਕਾਰੀ ਦਫ਼ਤਰ ਰਹਿਣਗੇ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਈਪੀਐਸ ਖੁਦਕੁਸ਼ੀ ਮਾਮਲੇ ਵਿੱਚ ਨਵਾਂ ਮੋੜ, ਜਾਂਚ ਕਰ ਰਹੇ ਏਐਸਆਈ ਨੇ ਵੀ ਦਿੱਤੀ ਆਪਣੀ ਜਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੁਲਿਸ ਨੂੰ ਵੱਡੀ ਕਾਮਯਾਬੀ, ਨਜਾਇਜ਼ ਸ਼ਰਾਬ ਦੀਆਂ ਇੱਕ ਸੌ ਇਕਾਨਵੇਂ ਪੇਟੀਆਂ ਸਮੇਤ ਦੋ ਮੁਲਜ਼ਮ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਫਗਾਨ ਹਮਲੇ ਤੋਂ ਦੁਖੀ ਅਸੀਮ ਮੁਨੀਰ ਨੇ ਸੱਦੀ ਐਮਰਜੈਂਸੀ ਮੀਟਿੰਗ। ਆਈਐਸਆਈ ਮੁਖੀ ਦੇ ਚੋਟੀ ਦੇ ਕਮਾਂਡਰਾਂ ਨੇ ਕਮਾਂਡਰਾਂ ਤੇ ਕੱਢੀ ਭੜਾਸ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਿਲੋਮੀਟਰ ਦੇ ਵਿਰੋਧ ਕਾਰਨ ਬੱਸ ਅੱਡਾ ਦੋ ਘੰਟੇ ਲਈ ਰੱਖਿਆ ਬੰਦ, ਪ੍ਰਾਈਵੇਟ ਬੱਸਾਂ ਤੇ ਹੋਰ ਬੱਸਾਂ ਸੜਕਾਂ ਤੇ ਚੱਲੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਵਜੋਤ ਸਿੱਧੂ ਨੇ ਮੁੜ ਛੇੜਿਆ ਕਲੇਸ਼, ਕਾਂਗਰਸ ਤੇ ਅੰਮ੍ਰਿਤਸਰ ਪੂਰਬੀ ਇੰਚਾਰਜ ਦੀ ਫੋਟੋ ਹੇਠ ਲਿਖਿਆ ਅਕਾਲੀ ਦਲ ਤੇ ਮਜੀਠੀਆ ਟੀਮ। ਹੁਣ ਹਰਿਆਣਾ 'ਚ ਏਐਸਆਈ ਨੇ ਖੁਦ ਨੂੰ ਮਾਰੀ ਗੋਲੀ, ਸੁਸਾਇਟੀ ਨੋਟ 'ਚ ਆਈਪੀਐਸ ਪੂਰਨ ਕੁਮਾਰ ਤੇ ਲਗਾਏ ਗੰਭੀਰ ਦੋਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦੀਵਾਲੀ ਤੋਂ ਪਹਿਲਾਂ ਦਿੱਲੀ ਵਾਸੀਆਂ ਰੇਖਾ ਸਰਕਾਰ ਦਾ ਵੱਡਾ ਤੋਹਫਾ ਹੈ ਕਿ ਪਾਣੀ ਦੇ ਬਿੱਲ ਮੁਆਫੀ ਨੂੰ ਲੈ ਕੇ ਯੋਜਨਾ ਕੀਤੀ ਲਾਗੂ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।